ਤਸਵੀਰਾਂ ਦੇ ਵਿੱਚ ਜੋ ਵਿਚਕਾਰ ਮੂੰਹ ਬੰਨੇ ਨੌਜਵਾਨ ਵੇਖ ਰਹੇ ਹੋ, ਇਹ ਕੋਟ ਫੱਤੇ ਦਾ ਨੌਜਵਾਨ ਹੈ ਜੋ ਬੀਏ ਕਲਾਸ ਦਾ ਵਿਦਿਆਰਥੀ ਹੈ। ਇਸ ਨੇ ਰਾਤੋਂ ਰਾਤ ਕਰੋੜਪਤੀ ਬਣਨ ਲਈ ਸਕੀਮ ਲਾਈ। ਇੱਕ ਵੀਡੀਓ ਕਾਲ ਕਰਕੇ ਮਾਨਸਾ ਦੇ ਇੱਕ ਵਪਾਰੀ ਤੋਂ ਤੀਹ ਲੱਖ ਰੁਪਇਆ ਮੰਗਿਆ ਗਿਆ ਅਤੇ ਪੈਸੇ ਨਾ ਦੇਣ ਦੀ ਸੂਰਤ ਵਿੱਚ ਉਸ ਦੇ ਪਰਿਵਾਰ ਨੂੰ ਖਤਮ ਕਰਨ ਦੀ ਗੱਲ ਕੀਤੀ ਗਈ। ਇਹ ਨੌਜਵਾਨ ਫੇਸਬੁੱਕ ਤੇ ਵੱਖ-ਵੱਖ ਗੈਂਗਸਟਰਾਂ ਨੂੰ ਫੋਲੋ ਕਰਦਾ ਸੀ ਤੇ ਇਹ ਤਰੀਕਾ ਉਸਨੇ ਸੋਸ਼ਲ ਮੀਡੀਆ ਤੋਂ ਸਿੱਖਿਆ ਸੀ ਕਿ ਕਿਸ ਤਰ੍ਹਾਂ ਧਮਕੀ ਦੇ ਕੇ ਵਪਾਰੀਆਂ ਤੋਂ ਪੈਸੇ ਇਕੱਠੇ ਕੀਤੇ ਜਾ ਸਕਦੇ ਹੈ। ਹੁਣ ਇਸ ਨੂੰ ਪਛਤਾਵਾ ਹੈ ਕਿ ਉਸ ਨੇ ਪੈਸਿਆਂ ਪਿੱਛੇ ਆਪਣੀ ਜ਼ਿੰਦਗੀ ਬਰਬਾਦ ਕਰ ਲਈ ਅਤੇ ਹੁਣ ਇਸ ਦਲਦਲ ਚੋਂ ਨਿਕਲਣ ਲਈ ਕਿੰਨੀ ਮੁਸ਼ੱਕਤ ਕਰਨੀ ਪਵੇਗੀ। ਮਾਨਸਾ ਪੁਲਿਸ ਨੇ ਕੇਸ ਦਰਜ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਹੈ ਤੇ ਐਸਐਸਪੀ ਮਾਨਸਾ ਨੇ ਦੱਸਿਆ ਕਿ ਇਸ ਤੇ ਪਹਿਲਾਂ ਕੋਈ ਕੇਸ ਦਰਜ ਨਹੀਂ ਸੀ ਤੇ ਇਸ ਨੇ ਪਹਿਲੀ ਵਾਰ ਇਹ ਕੰਮ ਕੀਤਾ ਸੀ। ਐਸਐਸਪੀ ਮਾਨਸਾ ਤੋਂ ਸੁਣੋ ਹੋਰ ਕੀ ਹੈ ਇਸ ਮਾਮਲੇ ਵਿੱਚ।
ਮਾਨਸਾ ਪੁਲਿਸ ਵੱਲੋਂ ਇਹ ਧਮਕੀ ਦੇਕਰ ਤੀਹ ਲੱਖ ਰੁਪਏ ਦੀ ਫਿਰੌਤੀ ਮੰਗਣ ਦੇ ਮਾਮਲੇ ਨੂੰ ਬਹੁਤ ਛੇਤੀ ਅਸੀਂ ਟਰੇਸ ਕਰਕੇ ਔਰ ਮੁਲਜ਼ਮ ਨੂੰ ਫੜਨ ਦੇ ਵਿੱਚ ਅਸੀਂ ਸਫਲਤਾ ਹਾਸਿਲ ਕੀਤੀ ਗਈ ਹੈਗੀ। ਜੋ ਮੈਟਰ ਉਹ ਇਦਾਂ ਹੈਗਾ ਕਿ ਜੋ ਮਨਜਿੰਦਰ ਸਿੰਘ ਹੈਗਾ, ਅ, ਮਾਖਾ ਮਾਨਸਾ ਦਾ ਰਹਿਣ ਵਾਲਾ ਹੈਗਾ। ਇਹ ਇੱਕ ਬੁੱਕ ਸੈਲਰ ਦਾ ਕੰਮ ਕਰਦਾ ਹੈਗਾ। ਇਸ ਨੂੰ twenty eighth of ਅਗਸਤ ਸੇ ਲਗਾਤਾਰ ਇੱਕ ਫੋਰਨ ਨੰਬਰ ਸੇ ਇਸਕੋ ਫਿਰੌਤੀ ਮੰਗਣੇ ਕੀ ਕਾਲ ਆ ਰਹੀ ਸੀ, ਜਿਹਦੇ ਵਿੱਚ ਜੋ ਬੰਦਾ ਸੀ ਉਹ ਇਹ ਕਹਿੰਦਾ ਸੀ ਕਿ ਜਾਂ ਤਾਂ ਤੁਸੀਂ ਸਾਨੂੰ ਤੀਹ ਲੱਖ ਰੁਪਏ ਦੇ ਦਿਓ, ਅਦਰਵਾਈਜ਼ ਇਨਕੇ ਜੋ ਦੋਨੇ ਮੁੰਡੇ ਸੀ ਉਹਨਾਂ ਦਾ ਨਾਮ ਲੈ ਕੇ ਔਰ ਧਮਕੀ ਦਿੰਦਾ ਸੀ ਉਹਨਾਂ ਨੂੰ ਅਸ- ਅਸੀਂ ਮਾਰ ਦੇਂਗੇ ਉਹਨਾਂ ਨੂੰ। ਤੋ ਸਾਡੀ ਐਸਪੀਡੀ ਸਾਹਿਬ, ਡੀਐਸਪੀ ਮਾਨਸਾ ਔਰ ਇੰਚਾਰਜ ਸੀਆਈਏ ਔਰ ਐਸਐਚਓ ਸਦਰ ਕੀ ਟੀਮ ਨੇ ਪ੍ਰੋਮਪਟਲੀ ਐਕਸ਼ਨ ਕਰਕੇ ਐਫਆਈਆਰ ਰਜਿਸਟਰ ਕਰਕੇ ਔਰ ਟੈਕਨੀਕਲੀ ਜਿਤਨੇ ਵੀ ਸਾਡੇ ਜੋ ਟੈਕਨੀਕਲ ਟੂਲ ਹੈ ਉਹਨਾਂ ਦੇ ਮਾਧਿਅਮ ਰਾਹੀਂ ਇਸ ਨੂੰ ਅਸੀਂ ਟਰੇਸ ਕਰਨ ਦੇ ਵਿੱਚ ਸਫਲ ਹਾਸਿਲ ਹੈ। ਔਰ ਜੋ ਅਕਿਊਜ਼ ਹੈਗਾ ਹਰਜਿੰਦਰ ਸਿੰਘ, ਇਹ ਕੋਟਫੱਤਾ ਬਠਿੰਡਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈਗਾ। ਇੱਕੀ ਸਾਲ ਦਾ ਮੁੰਡਾ ਹੈਗਾ, ਇਹ ਬੀਏ ਦੀ ਪੜ੍ਹਾਈ ਕਰਦਾ ਹੈਗਾ। ਇਹਨੂੰ ਅਸੀਂ ਅ, ਫੜ ਕੇ ਔਰ ਅਰੈਸਟ ਇਸਕੀ ਡਾਲ ਲਈ ਹੈਗੀ। ਬੇਸਿਕਲੀ ਇਹ ਥਰੂ ਫੇਸਬੁੱਕ ਗੈਂਗਸਟਰਾਂ ਨੂੰ ਫੋਲੋ ਕਰਦਾ ਸੀ ਔਰ ਰਾਤੋਂ ਰਾਤ ਅਮੀਰ ਬਣਨੇ ਦੇ ਚੱਕਰ ਦੇ ਵਿੱਚ ਔਰ ਇਹ ਇਸਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ। इसका कोई प्रीवियस क्रिमिनल रिकॉर्ड अभी तक नहीं हैगा।
ਕਿਹੜੇ ਗੈਂਗਸਟਰਾਂ ਨੂੰ ਜਿਹੜਾ ਫੋਲੋ ਕਰਦਾ ਸਰ?
ਇਹ ਸਾਰੇ ਹੀ ਫੇਸਬੁੱਕ ਕੇ ਰਾਹੀਂ ਇਸ ਨੂੰ ਜੋ ਵੀ ਗੈਂਗਸਟਰ ਜੋ ਇਸਕੋ ਜੋ ਲਾਈ ਜਿਨ੍ਹਾਂ ਨੂੰ ਇਹ ਲਾਈਕ ਕਰਦਾ ਸੀ, ਉਹਨਾਂ ਨੂੰ ਫੋਲੋ ਕਰਦਾ ਸੀ। ਕੋਈ ਪਾਰਟਿਕੂਲਰ ਐਸਾ ਨਹੀਂ ਹੈ ਕਿ ਭਾਈ ਇੱਕ ਹੀ ਕੋਈ ਗੈਂਗਸਟਰ ਨੂੰ ਇਹ ਫੋਲੋ ਕਰਦਾ ਸੀ।
ਸਰ
ਫੇਸਬੁੱਕ ਰਾਹੀਂ ਇਸ ਨੂੰ ਜਿਹੜੇ ਵੀ ਗੈਂਗਸਟਰਾਂ ਨੂੰ ਇਹ ਸਮਝਦਾ ਸੀ, ਇਹਨੂੰ ਕੋਈ ਇੰਸਪੀਰੇਸ਼ਨ ਮਿਲਦੀ ਸੀ, ਤਾਂ ਉਹਨਾਂ ਨੂੰ ਹੀ ਫੋਲੋ ਕਰਦਾ ਸੀ।
ਸਰ ਇਹਨਾਂ ਕੀ
ਸਰ, ਜੋ ਮਾ- ਜੋ ਮਾਖੇ ਦਾ ਜਿਹਨੂੰ ਫੋਨ ਕੀਤਾ ਹੈ, ਉਹਦਾ ਸਟੇਟਸ ਕੀ ਹੈ? ਉਹ ਕੀ ਬਿਜ਼ਨਸ ਕਰਦਾ ਹੈ? ਕਿਉਂ ਉਹ ਤੋਂ ਇੰਨੀ ਵੱਡੀ ਫਿਰੌਤੀ?
ਉਹ ਬੇਸਿਕਲੀ ਬੁੱਕ ਸੈਲਰ ਦਾ ਕੰਮ ਕਰਦਾ ਹੈਗਾ। ਅਸੀਂ ਜੋ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਉਹਦੇ ਵਿੱਚ ਇਹ ਵੀ ਆਇਆ ਗਿਆ ਕਿ ਜੋ ਬੁੱਕ ਸੈਲਰ ਹੈਗਾ ਔਰ ਅਕਿਊਜ਼ ਹੈਗਾ, ਆਪਸ ਦੇ ਵਿੱਚ ਰਿਸ਼ਤੇਦਾਰ ਵੀ ਹੈਗੇ, ਰਿਲੇਟਿਵ ਹੈਗੇ, ਇਹ ਡਿਸਟੈਂਟ ਦੂਰ ਕੇ ਰਿਲੇਸ਼ਨ ਦੇ ਵਿੱਚ ਵੀ ਹੈਗੇ।
ਸਰ, ਕੀ ਕੀ ਕੁਛ ਪ੍ਰਾਪਤ ਹੋਇਆ?
ਇਹਦੇ ਵਿੱਚ ਜ- ਜਿਸ ਮੋਬਾਈਲ ਰਾਹੀਂ ਇਸਨੇ ਜੋ ਐਕਸਟੋਰਸ਼ਨ ਕਾਲ ਕੀਤੀ ਸੀ, ਜੋ ਚੈਟ ਵਗੈਰਾ ਕੀਤੀ ਸੀ WhatsApp ਰਾਹੀਂ, ਉਹ ਮੋਬਾਈਲ ਅਸੀਂ ਰਿਕਵਰ ਕਰ ਲਿਆ। ਉਹਦੇ ਵਿੱਚ ਸਾਰੀ ਚੀਜ਼ ਆਲਰੇਡੀ ਹੈਗੀ ਇਹਦੇ ਵਿੱਚ।
ਇਹ ਪਹਿਲੀ ਵਾਰ ਫਿਰੌਤੀ ਮੰਗੀ ਹੈ ਕਿ ਹੋਰ ਤੋਂ ਵੀ?
इसने पहली बार ही की है जी। इसने इसका प्रीवियस क्रिमिनल रिकॉर्ड कोई भी नहीं है। अभी एज ऑफ now detail ਅਸੀਂ ਇੰਟਰੋਗੇਸ਼ਨ ਕਰ ਰਹੇ ਹੈਗੇ। ਉਹਦੇ ਵਿੱਚ ਅਗਰ ਮੰਨ ਲਓ ਕੋਈ ਪਹਿਲੇ ਵੀ ਕੋਈ ਵਾਰਦਾਤ ਕੀਤੀ ਔਰ ਉਹ ਸਾਹਮਣੇ ਵੀ ਆ ਸਕਦੀ ਹੈ, ਖੁਲਾਸਾ।
ਸਰ, ਕਿਸੇ ਹੋਰ ਦੀ ਵਿੱਚ ਹੋਰ ਹੋਣ ਦੀ ਸੰਭਾਵਨਾ ਹੈ?
ਨਹੀਂ, ਐਜ਼ ਆਫ now ਨਹੀਂ ਹੈ ਜੀ।
ਇਹ ਸਟੂਡੈਂਟ ਸਰ ਕਿਹੜੀ ਕਲਾਸ ਦਾ ਹੈਗਾ?
ਬੀਏ ਬੀਏ ਦੇ ਵਿੱਚ ਪੜ੍ਹਾਈ ਕਰਦਾ ਹੈ।